ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਲੋਕਾਂ ਨੂੰ ਸਾਫ਼ ਸੁਥਰੀਆਂ ਤੇ ਮਿਆਰੀ ਵਸਤੂਆਂ ਮੁਹੱਈਆ ਕਰਵਾਉਣ ਲਈ ਜ਼ਿਲ੍ਹਾ ਸਿਹਤ ਅਫਸਰ ਡਾਕਟਰ ਲਖਵੀਰ ਸਿੰਘ ਵੱਲੋਂ ਵਿੱਢੀ ਮੁਹਿੰਮ ਨੂੰ ਬੂਰ ਪੈਣਾ ਸ਼ੁਰੂ ਹੋ ਗਿਆ। ਫੂਡ ਵਿਕਰੇਤਾ ਵੱਲੋਂ ਸਾਫ਼ ਸਫਾਈ ਚਾਕ ਚੌਬੰਦ ਕਰਨੀ ਸ਼ੁਰੂ ਕਰ ਦਿੱਤੀ ਹੈ। ਇਸੇ ਕੜੀ ਵਿੱਚ ਜ਼ਿਲ੍ਹਾ ਸਿਹਤ ਅਫਸਰ ਵੱਲੋਂ ਸ਼ਹਿਰ ਦੇ ਮਸ਼ਹੂਰ ਪ੍ਰਮੁੱਖ ਮਠਾਈ ਦੇ ਵਿਕਰੇਤਾ ਦਿਲਬਾਗ ਸਿੰਘ ਦੀ ਹੱਟੀ ਤੇ ਮੁੜ ਮੁਆਇਨਾ ਕੀਤਾ ਗਿਆ ਤਾਂ ਹਾਲਾਤ ਪੂਰੀ ਤਰ੍ਹਾਂ ਨਾਲ ਬਦਲੇ ਨਜ਼ਰ ਆਏ। ਪਿਛਲੇ ਦਿਨੀ ਸਿਹਤ ਅਫਸਰ ਦੀ ਅਗਵਾਈ ਵਿੱਚ ਫੂਡ ਸੇਫਟੀ ਟੀਮ ਵੱਲੋਂ ਵੱਖ-ਵੱਖ ਅਦਾਰਿਆਂ ਦੀ ਚੈਕਿੰਗ ਕੀਤੀ ਗਈ ਸੀ ਤੇ ਉਹਨਾਂ ਲਈ ਸੁਧਾਰ ਨੋਟਿਸ ਜਾਰੀ ਕੀਤੇ ਗਏ ਸਨ। ਬਹਰਹਾਲ ਇਸ ਤੋਂ ਬਾਅਦ ਹੁਣ ਕਾਫੀ ਜ਼ਿਆਦਾ ਸੁਧਾਰ ਨਜ਼ਰ ਆ ਰਿਹਾ ਹੈ ਤੇ ਦੁਕਾਨਦਾਰਾਂ ਵੱਲੋਂ ਪੂਰੀ ਸਫਾਈ ਦੇ ਨਾਲ ਚੀਜ਼ਾਂ ਨੂੰ ਤਿਆਰ ਕਰਕੇ ਵੇਚਿਆ ਜਾ ਰਿਹਾ ਹੈ।
ਮੈਂ ਅੱਜ ਇੱਥੇ ਵਿਜ਼ਿਟ ਕੀਤਾ ਮੇਰੇ ਆਪਾਂ ਫੂਡ ਸੇਫਟੀ ਟੀਮ ਮਨੀਸ਼ ਸੋਢੀ ਸਾਡੇ ਨਾਲ ਆ, ਸਾਡੇ ਹਰਜੀਤ ਸਿੰਘ ਡਰਾਈਵਰ ਵੀ, ਤੇ ਦਿਲਬਾਗ ਸਵੀਟ ਸ਼ਾਪ। ਜਿੱਦਾਂ ਪਤਾ ਹੈ ਲੋਕਾਂ ਨੂੰ ਕਿ ਕਾਫੀ ਦੇਰ ਪਹਿਲਾਂ ਅਸੀਂ ਇੱਥੇ ਵਿਜ਼ਿਟ ਕੀਤਾ ਸੀ ਫੂਡ ਸੇਫਟੀ ਟੀਮ ਨੇ। ਅਸੀਂ ਸਾਰਾ ਇਨਸਪੈਕਸ਼ਨ ਵੀ ਕੀਤੀ, ਸਾਰਾ ਕੁਝ ਲੀਗਲ ਸੈਂਪਲ ਵੀ ਲਏ ਸੀ ਇੱਥੋਂ। ਸੋ ਜਿਹੜੀਆਂ ਊਣਤਾਈਆਂ ਦੇਖੀਆਂ ਸੀ, ਕੋਈ ਕਮੀਆਂ ਦੇਖੀਆਂ ਸੀ, ਜਿੱਦਾਂ ਵਰਕਸ਼ਾਪ ਦੇ ਅੰਦਰ ਟਾਇਲਟ ਸੀਗੀ ਤੇ ਜਿੱਦਾਂ ਫਲਾਈ ਕੈਚਰ ਨਹੀਂ ਲੱਗਾ ਸੀਗਾ, ਹੋਰ ਵੀ ਜਿੱਥੇ ਜਾਲੇ ਜੂਲੇ ਲੱਗੇ ਹੋਏ ਸੀਗੇ ਜਿਹੜੀ ਕਿਚਨ ਵਰਕਸ਼ਾਪ ਤੇ, ਅਸੀਂ ਇਹਨਾਂ ਨੂੰ ਇੰਪਰੂਵਮੈਂਟ ਨੋਟਿਸ ਉਦੋਂ ਦੇ ਗਏ ਸੀਗੇ ਤੇ ਟਾਈਮ ਅਸੀਂ ਖੈਰ ਜ਼ਿਆਦਾ ਵੱਧ ਆਏ, ਕਿਉਂਕਿ ਸਾਨੂੰ ਲੱਗਦਾ ਵੀ ਟਾਇਲਟ ਵਾਲਾ ਜਿਹੜਾ ਕੰਮ ਆ ਉਹ 2 ਹਫ਼ਤਿਆਂ ਤੋਂ ਵੱਧ ਵੀ ਲੱਗ ਸਕਦਾ। ਇਸ ਕਰਕੇ ਅਸੀਂ ਥੋੜਾ ਸਮਾਂ ਵੱਧ ਲੈ ਕੇ ਆਏ ਆ। ਪਰ ਸਾਨੂੰ ਇਸ ਗੱਲ ਦੀ ਖੁਸ਼ੀ ਆ ਵੀ ਦਿਲਬਾਗ ਸਵੀਟ ਸ਼ਾਪ ਤੇ ਖੜੇ ਆ ਵੀ ਜਿਹੜੀ ਇੱਥੇ ਜਿਹੜਾ ਇਹਨਾਂ ਨੂੰ ਇੰਪਰੂਵਮੈਂਟ ਵਾਸਤੇ, ਸੁਧਾਰ ਵਾਸਤੇ ਨੋਟਿਸ ਦਿੱਤਾ ਸੀ, ਇਹਨਾਂ ਨੇ ਉਹਦੀ ਕੰਪਲਾਈਂਸ ਕਰ ਲਈ ਤੇ ਇੰਪਰੂਵਮੈਂਟ ਵੀ ਲੱਗੀ ਆ। ਸਾਨੂੰ ਬਹੁਤ ਅੱਛਾ ਲੱਗਾ ਕਿਉਂਕਿ ਬਰਫੀ ਇਹਨਾਂ ਦੀ ਮਸ਼ਹੂਰ ਆ। ਅਸੀਂ ਕਹਿੰਦੇ ਵੀ ਜਿਹੜੀ ਚੀਜ਼ ਲੋਕੀ ਖਾਂਦੇ ਆ, ਉਹਨਾਂ ਨੂੰ ਉਹ ਵੀ ਸੈਟੀਸਫਾਈਡ ਹੋਣ। ਜਿੱਦਾਂ ਇਹਨਾਂ ਦੇ ਚਿਹਰੇ ਤੇ ਅੱਜ ਸਮਾਈਲ ਆ, ਹੱਸਦੇ ਆ, ਉਹ ਵੀ ਹੱਸਦੇ ਸਮਾਈਲ ਕਰਦੇ ਰਹਿਣ ਲੋਕੀ ਜਿਹੜੇ ਬਰਫੀ ਖਾਂਦੇ ਦੂਰ ਜਾ ਕੇ। ਸੋ ਗਲਤੀ ਤਾਂ ਕਿਤੇ ਵੀ ਰਹਿ ਸਕਦੀ ਆ, ਹੁਣ ਤਾਂ ਇਹ ਕਮੀ ਕਿਤੇ ਵੀ ਹੋ ਸਕਦੀ ਹੈ, ਪਰ ਫੂਡ ਸੇਫਟੀ ਟੀਮ ਵੀ ਤਾਂ ਇਸੇ ਲਈ ਬੈਠੀ ਆ ਨਾ ਵੀ ਕਮੀਆਂ ਜਿਹੜੀਆਂ ਕਿਤੇ ਹੈਗੀਆਂ ਦੂਰ ਕਰ ਦਈਏ, ਤੇ ਜਿਹੜੇ ਫੂਡ ਬਿਜ਼ਨਸ ਆਪਰੇਟਰ ਹੈ ਉਹ ਵੀ ਸੀਰੀਅਸ ਹੋਣ, ਅੱਗੇ ਤੋਂ ਵੀ ਇਹਨਾਂ ਚੀਜ਼ਾਂ ਵੱਲ ਧਿਆਨ ਦੇਣਾ। ਔਰ ਅਸੀਂ ਇਹ ਕਹਿਣਾ ਚਾਹੁੰਦੇ ਆ ਵੀ ਹੋ ਸਕਦਾ ਬਾਕੀ ਜ਼ਿਲ੍ਹਿਆਂ 'ਚ ਵੀ ਜਾਂ ਕਿਸੇ ਜ਼ਿਲ੍ਹੇ 'ਚ ਕਿਸੇ ਪਲੇਸ ਤੇ ਫੂਡ ਵਾਲੇ ਤੇ ਸ਼ਾਇਦ ਸਾਡੀ ਟੀਮ ਨਾ ਪਹੁੰਚ ਸਕੀ ਹੋਵੇ, ਪਰ ਜੇ ਅਗਰ ਉਹਦੇ ਵਰਕਸ਼ਾਪ 'ਚ ਇਦਾਂ ਦੀ ਕੋਈ ਊਣਤਾਈ ਹੈਗੀ, ਜੇ ਅੰਦਰ ਕੋਈ ਵਾਸ਼ਰੂਮ ਟਾਇਲਟ ਹੈਗੀ ਆ, ਉਹਨੂੰ ਪਹਿਲਾਂ ਹੀ ਠੀਕ ਕਰ ਲਓ। ਬਾਅਦ 'ਚ ਫਿਰ ਜਦੋਂ ਹਾਈਲਾਈਟ ਹੋ ਜਾਂਦੀਆਂ ਚੀਜ਼ਾਂ, ਫਿਰ ਤੁਹਾਡਾ ਬਿਜ਼ਨਸ ਵੀ ਇਫੈਕਟ ਹੁੰਦਾ, ਸਾਰਾ ਕੁਝ ਇਫੈਕਟ ਹੁੰਦਾ। ਇਹਨੂੰ ਪਹਿਲਾਂ ਹੀ ਠੀਕ ਠਾਕ ਕਰ ਲਓ। ਅੱਜ ਸ਼ੁਕਰੀਆ ਕਰਨਾ ਜੀ, ਬੜਾ ਅੱਛਾ ਲੱਗਾ ਤੁਹਾਨੂੰ। ਇਦਾਂ ਹੀ ਇਹਨੂੰ ਕਾਇਮ ਰੱਖਣਾ, ਇਦਾਂ ਹੀ ਇੰਪਰੂਵ ਕਰਕੇ ਰੱਖਣਾ। ਨਹੀਂ, ਬਰਫੀ ਗਜਰੇਲਾ ਖਾਵਾਂਗੇ, ਕੋਈ ਨਹੀਂ। ਨਹੀਂ, thank you, ਸ਼ੁਕਰੀਆ, ਬਹੁਤ ਅੱਛਾ। ਅਸੀਂ ਆਉਂਦੇ ਰਹਿਣਾ ਫਿਰ ਵੀ, ਇਦਾਂ ਨਹੀਂ ਹੈਗਾ ਵੀ ਅਸੀਂ ਇੱਕ ਵਾਰੀ ਹੋ ਗਿਆ। ਹੋਰ ਚੀਜ਼ਾਂ ਬੜੀਆਂ ਜਿਹੜੀਆਂ ਅਸੀਂ ਉਹ ਪੈਰਾਮੀਟਰ ਦੇਖਦੇ ਰਵਾਂਗੇ ਵੀ ਤੁਸੀਂ ਉੱਤੇ ਖਰਾ ਉਤਰਦੇ ਆ। ਫੂਡ ਸੇਫਟੀ ਦੀਆਂ ਚੀਜ਼ਾਂ ਆਪਾਂ ਰਲ ਮਿਲ ਕੇ ਰੰਗਲਾ ਪੰਜਾਬ ਬਣਾਉਣਾ। ਰੰਗਲਾ ਪੰਜਾਬ ਤੁਸੀਂ ਵੀ ਚਾਹੁੰਦੇ ਹੋ ਨਾ ਬਣਾਉਣਾ? ਬਿਲਕੁਲ। ਹੱਥ ਮਿਲਾਓ, ਆਪਾਂ ਰੰਗਲਾ ਪੰਜਾਬ ਬਣਾਉਣਾ। Thank you. ਇਹਨਾਂ ਦੇ ਪੈਸੇ ਦਿੰਦੇ ਹੋ ਤੁਸੀਂ, ਕਿਹੜਾ ਇਹਨਾਂ ਦੀ ਕਿਚਨ ਦੇਖਦੇ ਉੱਤੇ ਜਾ ਕੇ? ਉੱਥੇ ਤਾਂ ਕਾਕਰੋਚ ਚੱਲਦੇ ਸੀ ਜਿੱਦਾਂ ਉਦੋਂ ਅਸੀਂ ਇਹਨਾਂ ਨੂੰ ਇੰਪਰੂਵਮੈਂਟ ਨੋਟਿਸ ਦਿੱਤਾ ਸੀਗਾ ਤੇ ਉਹ ਇੰਪਰੂਵਮੈਂਟ ਨੋਟਿਸ ਤੋਂ ਬਾਅਦ ਦੇਖਿਆ ਤੇ ਬਹੁਤ ਸੁਧਾਰ ਆਇਆ। ਬਹੁਤ ਚੈੱਕ ਕਰਨਾ ਜ਼ਰੂਰੀ ਸਮਝਿਆ ਵੀ ਅਸੀਂ ਇਹਨਾਂ ਨੂੰ ਚੈਕਿੰਗ ਵੀ ਕਰੀਏ ਤੇ ਉਹਦਾ ਕੋਈ ਅਸਰ ਹੋਇਆ। ਤੇ ਜਿਹੜੀ ਚੀਜ਼ ਆਵੇ ਉਹ ਸ਼ੁੱਧ ਮਿਆਰੀ ਹੋਵੇ, ਤੁਹਾਨੂੰ ਖਾਣ ਵਾਲੀ ਹੋਵੇ, ਤੁਹਾਨੂੰ ਨੁਕਸਾਨ ਨਾ ਹੋਵੇ, ਤੁਹਾਡੀ ਸਿਹਤ ਨਾਲ ਖਿਲਵਾੜ ਨਾ ਹੋਵੇ। Thank you, ਸਾਨੂੰ ਸਾਡਾ ਕੰਮ ਅੱਛਾ ਲੱਗਦਾ। Thank you sir, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕ, ਨਵਾਂ ਸਾਲ ਵੀ ਮੁਬਾਰਕ, ਲੋਹੜੀਆਂ ਸਭ ਰਿਲੇਟਡ ਹੈ। ਕਿੱਦਾਂ ਇੱਧਰ ਆਓ ਤਾਂ ਜਰਾ, ਫੂਡ ਵਾਲੇ ਸਾਰੇ ਇੱਧਰ ਆਓ, ਇੱਧਰ ਆਓ ਨੂੰ।
ਚਮਚਮ ਚਮਚਮ ਦਾ ਕੰਮ ਹੈ, ਮਤਲਬ ਨੂੰ ਦਿਖਾ ਦਿਓ ਬੇਟੇ। ਚੱਲ ਥੋੜ੍ਹੇ ਜਿਹੇ ਕੱਟ ਕੇ ਰੱਖਿਆ ਵੀ ਠੀਕ ਹੈ। ਹਾਂ, ਬੜਾ ਅੱਛਾ ਇਹ ਚੀਜ਼ ਆ। ਉਹ ਜਿਹੜੇ ਕਸਟਮਰ ਬੈਠੇ ਆ, ਤੁਹਾਨੂੰ ਵੀ ਵਧੀਆ ਲੱਗਦਾ ਨਾ? ਹੈਂ, ਕਿੱਦਾਂ, ਠੀਕ ਹੋ? ਇਹ ਅੱਛਾ ਲੱਗਦਾ ਤੁਹਾਨੂੰ ਹੁਣ ਇਹ ਨਵੀਆਂ ਕੈਪਸ ਪਾਈਆਂ ਆ, ਟੋਪੀਆਂ, ਸਾਰਾ ਕੁਝ, ਫੂਡ ਸੇਫਟੀ ਮੈਜਰ ਲੱਗੇ।
ਹਾਂਜੀ ਹਾਂਜੀ, ਵਧੀਆ ਲੱਗਦਾ ਜੀ।
ਅੱਗੇ ਤੋਂ ਇਹਨੂੰ ਟੋਕਿਆ ਕਰਨਾ।
ਹਾਂਜੀ ਹਾਂਜੀ,
ਜੇ ਨਹੀਂ ਨਾ ਪਾਉਣ, ਤੁਸੀਂ ਇਹਨੂੰ ਟੋਕਣਾ, ਪੈਸੇ ਨਹੀਂ ਦਿੰਦੇ ਆਪਾਂ ਨੂੰ।
ਹਾਂਜੀ ਹਾਂਜੀ।
ਇਹਨਾਂ ਨੂੰ ਟੋਕਣਾ ਵੀ ਆਪਾਂ ਵਾਲ ਡਿੱਗ ਜੂ ਤੇਰਾ ਵਿੱਚ, ਨਹੁੰ ਸਾਫ਼ ਕਰਕੇ ਰੱਖਿਆ ਕਰ। Thank you, ਸ਼ੁਕਰੀਆ।
Welcome.
ਸਾਰਾ ਸਫਾਈ ਸੁਫਾਈ ਕੀਤੀ ਆ ਥੱਲੇ? ਹਾਂਜੀ ਹਾਂਜੀ। ਹਾਂ ਯਾਰ, ਚੱਕ ਲਿਆ ਕਰੋ ਤਾਂ। ਚਲੋ, ਆਹ ਸਾਫ ਸਫਾਈ ਤੇ ਟੁੱਟੀ ਕਿਤੇ ਵਾਸ਼ ਕੀ ਕਰਦੇ ਆ ਮੈਂ ਹੁਣ ਵਰਕਰ ਕੋਈ ਨਹੀਂ ਕਰਦੇ।
ਹੁਣ ਤਾਂ ਤੇ ਪੱਖਾ ਲਾ ਦੇ ਯਾਰ
ਉਹ। ਅੱਛਾ, ਜਾਲੇ ਜੂਲੇ ਸਾਫ਼ ਕਰਾ ਲਏ ਸਾਰੇ ਹਨਾ?
ਰਾਤ ਹੀ
ਹੋਇਆ ਕਾਇਆ ਰਾਤ ਮਾਰ ਲਿਆ
ਉਹ ਟਾਈਮ ਮਾਰਦੇ ਜੀ।
ਰਾਤ।
ਦੋ ਦਵਾਈ ਦੁਪਹਿਰ ਨੂੰ ਹੁੰਦੀ ਹੈ ਰਾਤ ਨੂੰ।
ਚੈਕਿੰਗ ਕਰੋ ਉਧਰ।
ਵਧੀਆ ਬਣੇਗਾ।
ਇੱਕ ਤਾਂ ਤੁਸੀਂ ਝੂਠ ਕਿਉਂ ਬੋਲਦੇ ਨੇ? ਹਾਂਜੀ।
ਲਿਖਦਾ ਸਾਰਾ।
ਨਹੀਂ ਨਹੀਂ, ਕੋਈ ਨਹੀਂ। ਅੱਛਾ, ਇਹ ਟਾਇਲਟ ਨਹੀਂ, ਇਹ ਵਧੀਆ ਹੋ ਗਿਆ ਟਾਇਲਟ ਤੋਂ ਰਾਤ ਹੀ ਮੈਂ ਜਿਹੜਾ ਤੁਹਾਨੂੰ ਉਦੋਂ ਨੋਟਿਸ ਵੀ ਦਿੱਤਾ ਸੀ। ਸਾਫ ਸਫਾਈ ਥੋੜ੍ਹੀ ਹੋਰ ਕਰੋ ਇੱਥੇ, ਹਨਾ? ਚਲੋ ਅੱਛਾ ਕੰਮ ਆ, ਸਾਫ ਸਫਾਈ ਕਰੋ, ਥੋੜ੍ਹਾ ਜਿਹਾ ਇਹਨੂੰ ਰੱਖੋ। ਹਾਂ, ਇੱਥੇ ਜਾਲੀ ਲਵਾ ਲਓ, ਜਾਲੀ ਵਾਲਾ ਡੋਰ ਲਵਾ ਲਓ, ਮੱਖੀ ਇੱਧਰੋਂ ਇੱਧਰ ਨਹੀਂ ਜਾਊ, ਕਿਉਂਕਿ ਤੁਹਾਡੀ ਵਰਕਸ਼ਾਪ ਆ ਨਾ, ਇਹਦਾ ਕਰ ਦੋ। ਹਾਂਜੀ, ਠੀਕ ਹੈ।
ਡਾਕਟਰ ਸਾਹਿਬ, ਅੱਗੇ ਦਾ
ਹੋਰ? ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਠੀਕ ਹੈ ਸਾਰਾ।
ਇੱਕ
ਠੀਕ ਹੈ ਸਾਰਾ ਉੱਥੇ ਨਹੀਂ।
ਇੱਕ ਤੁਸੀਂ ਵੀ ਡਾਕਟਰ ਸਾਹਿਬ ਨੇ ਪਹਿਲਾਂ ਮੰਨਿਆ ਸੀ ਕਿ ਜਿਹੜਾ ਦੁੱਧ ਵਗੈਰਾ ਤੁਸੀਂ ਲੈਂਦੇ ਹੋ ਨਾ, ਉਹਦਾ ਇੱਕ ਰਿਕਾਰਡ ਰੱਖਿਆ ਕਰੋ।
ਹਾਂ ਹਾਂ,
ਵੀ ਹਾਂ, ਰਜਿਸਟਰ ਲਾ ਲਓ।
ਰਜਿਸਟਰ ਲਾ ਲਓ।
ਰਿਕਾਰਡ ਦੁੱਧ ਲੈਂਦੇ ਹੋ ਜਿਹੜਾ, ਕਿਹਦੇ ਤੋਂ ਲਿਆ, ਪਰਸਨ ਕਿਹੜੇ ਤੋਂ ਲਿਆ, ਡੇ ਵਾਈਜ਼ ਡੇਟ ਨੂੰ ਕਿਹੜੀ ਨੂੰ।
ਹਾਂ, ਡੇ ਵਾਈਜ਼।
ਉਹਨੂੰ ਦੇਣਾ ਨਹੀਂ
ਨਹੀਂ ਨਹੀਂ ਨਹੀਂ, ਤੁਸੀਂ ਆਪਣਾ ਲਿਖਣਾ, ਉਹਨੂੰ ਥੋੜ੍ਹਾ।
ਨਹੀਂ ਨਹੀਂ ਨਹੀਂ, ਤੁਸੀਂ ਲਿਖਣਾ, ਤੁਸੀਂ ਇੱਕ ਰਜਿਸਟਰ ਲਗਾ ਲਓ।
ਜਿੱਦਾਂ ਸ਼ਾਮ ਸਿੰਘ ਤੋਂ ਦੁੱਧ ਲਿਆ 10 ਲੀਟਰ, ਰਾਮ ਸਿੰਘ ਤੋਂ ਲਿਆ, ਆਪਣੇ ਲਿਖ ਲਿਆ, ਡੇਟ ਪਾ ਲਈ, 10 ਲੀਟਰ ਲਿਆ, ਕਓ ਲਿਖਿਆ, ਬਫਲੋ ਮਿਲਕ, ਮਿਕਸ ਮਿਲਕ ਉਹ ਲਿਖ ਦੋ ਕਿ ਕਿਹੜਾ ਗਾਂ ਦਾ ਦੁੱਧ ਆ, ਮੱਝ ਦਾ ਦੁੱਧ ਆ, ਮਿਕਸ ਆ, ਲਿਖ ਦਿਆ ਕਰੋ।
ਉਹ ਤੁਸੀਂ ਆਪਣੇ ਰਿਕਾਰਡ ਨਹੀਂ ਨਹੀਂ ਨਹੀਂ, ਉਹ ਠੀਕ ਹੈ।
ਇੱਕ ਰਜਿਸਟਰ ਲਾ ਲਓ।
ਇਹ ਅੱਛੀ ਗੱਲ ਆ ਤੁਹਾਡੀ, ਤੁਸੀਂ ਟਾਇਲਟ ਬਾਹਰ ਕੱਢ ਲਈ ਆ, 2 ਸਾਲ ਬਾਅਦ ਕੱਢੀ ਪਰ ਕੱਢ ਲਈ, ਚੰਗਾ ਲੱਗਿਆ।
ਨਹੀਂ ਜੀ ਨਹੀਂ, 66 ਦੀ ਸੀ,
ਅਸੀਂ ਚਾਹੁੰਦੇ ਚੀਜ਼ਾਂ ਦੀ ਕੰਪਲਾਈਂਸ ਜਲਦੀ ਹੋ ਜਾਏ, ਜੇ ਕੋਈ ਇੰਪਰੂਵਮੈਂਟ ਨੋਟਿਸ ਵੀ ਦਿੰਦੇ ਉਹ ਜਲਦੀ ਹੋ ਜਾਣਾ ਚਾਹੀਦਾ ਹੈ।
66 ਦੀ ਸੀਗੀ, 66 ਦੀ ਸੀਗੀ, 66 ਦੀ ਸੀਗੀ।
ਬੜੀ ਪੁਰਾਣੀ ਸੀ ਹਨਾ, ਮਤਲਬ 66 ਤੋਂ ਵਿੱਚ ਹੀ ਰੱਖੀ ਵਰਕਸ਼ਾਪ ਦੇ ਟਾਇਲਟ।
ਬਹੁਤ ਪਾਣੀ। ਹਾਂਜੀ, ਪਿੱਛੇ ਪਿੱਛੇ ਨਹੀਂ।
ਪਰ ਚਲੋ ਦੇਰ ਆਏ ਦਰੁਸਤ ਆਏ, ਹੋ ਤਾਂ ਗਈ ਨਾ। ਪਰ ਤੁਹਾਨੂੰ ਸਨਮਾਨਿਤ ਕਰਦੇ ਹਾਂ।
ਅੱਜ ਗਏ ਤਾਂ ਹੈ ਨਹੀਂ, ਅੱਜ ਗਏ ਤਾਂ ਹੈ।
ਉਹ ਗਜਰੇਲਾ ਨਹੀਂ ਖਾਣਾ।
ਇਹ ਪਤਾ ਕਿ ਲੱਗਣਾ ਜੀ, ਇਹ ਆਮ ਗਜਰੇਲਾ ਨਹੀਂ ਹੈ।
ਨਹੀਂ, ਆਮ ਗਜਰੇਲਾ ਨਹੀਂ।
ਇਹ ਜਾਂ ਹਰੀਆਂ ਬੇਲਾਂ ਵਾਲੇ ਖਾਂਦੇ ਆ ਜਾਂ ਬਾਹਰ ਫਿਰ ਮਾਂ ਖਾਂਦੇ ਹੁੰਦੇ ਆ। ਇਹ ਫਿੱਕਾ ਫਿੱਕਾ।
ਇੱਕ ਤੁਸੀਂ ਨਾ ਜਿਹੜੇ ਅਜੇ ਇੱਕ ਕਮੀ ਆ, ਜਾਂ ਤੁਸੀਂ ਨੋਟ ਕਰ ਲਓ, ਕਾਊਂਟਰ ਤੇ ਖੜੇ ਮੱਖੀਆਂ ਫੜਨ ਵਾਲੀ ਇੱਕ ਨਾ ਮਸ਼ੀਨ ਆਉਂਦੀ ਤੇ ਟਿਊਬ ਲੱਗੀ ਹੁੰਦੀ, ਫਲਾਈ ਕੈਚਰ
ਹੈਗੇ ਹੈਗੇ।
ਹੈਗੀ ਉਹ ਹੈਗੀ
ਲਗਾ ਲਾਇਆ
ਨਹੀਂ, ਅੱਜ
ਲਿਆ, ਉਹ
ਕਿੱਥੇ ਆ?
ਮੱਖੀਆਂ
ਰੱਖਿਆ ਹੈ।
ਚਲਾਇਆ ਕਰੋ।
ਹੁਣ ਮੱਖੀਆਂ ਦਾ ਟਾਈਮ ਹੈ ਨਹੀਂ, ਤਾਂ ਨਹੀਂ ਲਾ ਕਰਦੇ, ਉਹ ਲਾਈ
ਉਹ ਚੱਲਦੀ ਰੱਖਿਆ ਕਰੋ, ਚੱਲਦੀ ਰੱਖ।
ਨਹੀਂ, ਔਰ ਕੋਈ
ਓਕੇ, ਉਹ ਪਿਆ, ਉਹ ਕੱਢ ਲੈ
ਠੀਕ ਹੈ,
ਨਹੀਂ, ਉਹ ਸਾਹਮਣੇ ਆ।
ਛੋਟੂ।
ਆਵੇ ਨਾ ਮੱਖੀ, ਤੈਨੂੰ ਉਹਦੇ ਨਾਲ ਕੀ ਆ?
ਨਹੀਂ, ਉਹ ਪਿਆ। ਹਾਂਜੀ ਹਾਂਜੀ।
ਉਹਨੂੰ ਚਲਾ ਕੇ ਰੱਖਿਆ ਕਰੋ।
ਠੀਕ ਹੈ ਜੀ।
ਓਕੇ। ਤਾਂ ਚੀਜ਼ਾਂ ਠੀਕ ਠਾਕ ਕਰ ਲਈਆਂ ਹੋਈਆਂ, ਫਿਰ ਅਸੀਂ ਤੁਹਾਨੂੰ ਤੁਹਾਡੇ ਸਮਾਈਲ ਦੇਖ ਕੇ ਸਾਨੂੰ ਵੀ ਚੰਗਾ ਲੱਗਦਾ। ਅਸੀਂ ਚਾਹੁੰਦੇ ਜਿਹਨਾਂ ਲੋਕਾਂ ਨੇ ਖਾਂਦੇ ਆ, ਜਿਹੜੇ ਤੁਹਾਡਾ ਖਾਂਦੇ, ਉਹਨਾਂ ਦੇ ਵੀ ਸਮਾਈਲ ਰਵੇ, ਉਹ ਵੀ ਹੱਸਦੇ ਖੁਸ਼ ਰਹਿਣ ਵੀ ਸਾਨੂੰ ਸ਼ੁੱਧ ਮਿਆਰੀ ਫੂਡ ਤੁਸੀਂ ਦਿੰਦੇ ਹੋ। ਬੜਾ ਚੰਗਾ ਲੱਗਾ।